ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਲੁਧਿਆਣਾ ਡੀਸੀ ਦਫ਼ਤਰ ਤੋਂ ਦਿਖਾ ਰਹੇ ਹਾਂ, ਜਿੱਥੇ ਸਵੱਛ ਭਾਰਤ ਅਭਿਆਨ ਦਾ ਨਾਰਾ ਸਰਕਾਰਾਂ ਦਿੰਦੀਆਂ ਨੇ ਤੇ ਪਰ ਬੀਤੇ ਦਿਨੀ ਲੁਧਿਆਣਾ ਦੇ ਵਿੱਚ ਇੱਕ ਸਕੂਲ ਨੂੰ ਵੀ 25,000 ਦਾ ਸਵੱਛ ਭਾਰਤ ਅਭਿਆਨ ਦੇ ਐਕਟ ਦੇ ਰਾਹੀਂ ਜੁਰਮਾਨਾ ਹੋਇਆ ਸੀ ਕਿ ਉਹਨਾਂ ਨੇ ਨਹਿਰ ਦੀ ਸਫਾਈ ਕਰਵਾਈ ਆਪਣੇ ਬੱਚਿਆਂ ਤੋਂ ਤੇ ਉੱਥੇ ਪਏ ਕੂੜੇ ਨੂੰ ਅੱਗ ਲਾ ਦਿੱਤੀ। ਤੇ ਉਸ ਤੋਂ ਬਾਅਦ ਹੁਣ ਤੁਹਾਨੂੰ ਤਸਵੀਰਾਂ ਦਿਖਾ ਦਈਏ ਲੁਧਿਆਣਾ ਡੀਸੀ ਦਫ਼ਤਰ ਦੀਆਂ ਮੌਜੂਦਾ ਹਾਲਾਤ ਕਿ ਇੱਥੇ ਜਿਹੜੇ ਪੇੜ ਪੌਦੇ ਸੀਗੇ, ਸੁੱਕੀ ਟਾਹਣੀਆਂ ਸੀ, ਉਹਨਾਂ ਨੂੰ ਕੱਟ ਕੇ ਕਿਸੇ ਵੱਲੋਂ, ਮਾਲੀ ਜਾਂ ਕਿਸੇ ਵੀ ਮੁਲਾਜ਼ਮ ਵੱਲੋਂ ਇੱਥੇ ਸਿੱਟਿਆ ਗਿਆ ਸੀਗਾ ਕੂੜੇ ਦਾ ਢੇਰ ਬਣਾ ਕੇ। ਤੇ ਸਵੇਰੇ ਸਵੇਰੇ ਹੀ ਇਹਨੂੰ ਜਦੋਂ ਡੀਸੀ ਦਫ਼ਤਰ ਖੁੱਲ੍ਹਦਾ ਤੇ ਅੱਗ ਲਗਾ ਦਿੰਦਾ, ਕੋਈ ਸ਼ਖਸ ਅੱਗ ਲਗਾ ਜਾਂਦਾ ਹੈ। ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ ਕਿ ਕਿਸ ਤਰੀਕੇ ਦੇ ਨਾਲ ਜਿਹੜੀ ਇੱਥੇ ਅੱਗ ਜਿਹੜੀ ਵਿਕਰਾਲ ਰੂਪ ਦੇ ਧਾਰਨ ਕਰ ਲੈਂਦੀ ਹੈ। ਉੱਪਰਲੇ ਜਿਹੜਾ ਪਿੱਪਲ ਦਾ ਪੇੜ ਵੀ ਸੀ, ਉਹਨੂੰ ਵੀ ਅੱਗ ਫੜ ਲੈਂਦੀ ਹੈ। ਤੇ ਜਿਹੜੇ ਪ੍ਰਾਈਵੇਟ ਜਿਹੜੇ ਲੋਕ ਸੀਗੇ ਇੱਥੇ, ਜਿਹੜੇ ਛੋਟੀਆਂ ਛੋਟੀਆਂ ਦੁਕਾਨਾਂ ਜਿਹੜੇ ਲਾਉਂਦੇ ਨੇ, ਉਹਨਾਂ ਦੇ ਵੱਲੋਂ ਇੱਥੇ ਪਾਣੀ ਪਾ ਕੇ ਇਹਨੂੰ ਬੁਝਾਇਆ ਗਿਆ। ਅੰਦਰੋਂ ਕੋਈ ਮੁਲਾਜ਼ਮ ਤੱਕ ਆਉਣਾ ਨਹੀਂ ਮੁਨਾਸਿਬ ਸਮਝਿਆ ਕਿ ਆ ਕੇ ਦੇਖਿਆ ਜਾਵੇ ਕਿ ਇਹਨੂੰ ਅੱਗ ਨੂੰ ਕਿਉਂ ਨਹੀਂ ਬੁਝਾਇਆ ਜਾ ਰਿਹਾ ਜਾਂ ਫਾਇਰ ਬ੍ਰਿਗੇਡ ਤੱਕ ਬੁਲਾ ਲਿੱਤੀ ਜਾਵੇ। ਡੀਸੀ ਦਫ਼ਤਰ ਹੈ, ਕੋਈ ਵੱਡੀ ਹੋਣੀ ਹੋ ਜਾਂਦੀ। ਇੱਕ ਗੱਡੀ ਨਾਲ ਖੜੀ ਸੀ ਐਸਐਚਓ ਦੀ, ਐਸਐਚਓ ਅੰਦਰ ਕਿਸੇ ਕੰਮ ਤੋਂ ਆਇਆ ਸੀ, ਉਹਨੇ ਗੱਡੀ ਖੜੀ ਕੀਤੀ ਹੋਈ ਸੀ ਕਿਉਂਕਿ ਸਰਕਾਰੀ ਪਾਰਕਿੰਗ ਹੈ, ਸਾਰੇ ਸਰਕਾਰੀ ਅਫਸਰਾਂ ਦੀ ਗੱਡੀਆਂ ਇੱਥੇ ਖੜ੍ਹਦੀਆਂ ਨੇ ਤੇ ਉਹਨਾਂ ਦੀ ਗੱਡੀ ਨੂੰ ਅੱਗ ਲੱਗ ਸਕਦੀ ਸੀਗੀ, ਪਰ ਕਿਸੇ ਵੀ ਸਰਕਾਰੀ ਮੁਲਾਜ਼ਮ ਦਾ ਮੁਨਾਸਿਬ ਨਹੀਂ ਹੋਇਆ ਕਿ ਇੱਥੇ ਆ ਕੇ ਅਸੀਂ ਉਸ ਚੀਜ਼ ਨੂੰ ਚੈੱਕ ਕਰ ਲਈਏ ਕਿ ਕਿਹਦੀ ਗਲਤੀ ਹੈ ਕਿ ਜਿਹੜੀ ਇਹਨੂੰ ਅੱਗ ਲਾ ਸਕੇ, ਅੱਗ ਲੱਗ ਗਈ ਹੈ, ਜਾਂ ਕੋਈ ਫਾਇਰ ਬ੍ਰਿਗੇਡ ਬੁਲਾ ਲਈਏ ਕਿ ਉਹਦੇ ਨਾਲ ਬੁਝਾਇਆ ਜਾ ਸਕੇ। ਹੌਲੀ ਹੌਲੀ ਜਿਹੜੇ ਆਮ ਪਬਲਿਕ ਆ, ਉਹਨਾਂ ਵੱਲੋਂ ਇਹਦੀ ਜਿਹੜੀ ਪਾਣੀ ਪਾ ਪਾ ਕੇ ਇਸ ਚੀਜ਼ ਨੂੰ ਬੁਝਾਇਆ ਗਿਆ। ਹੁਣ ਤੁਸੀਂ ਆਪਣੀ ਰਾਏ ਦਿਵੋ ਕਮੈਂਟਾਂ ਦੇ ਰਾਹੀਂ ਕਿ ਇੱਦਾਂ ਦੀ ਅੱਗ ਜਿਹੜੀ ਲਾਈ ਗਈ ਹੈ, ਕਿਹਦੀ ਗਲਤੀ ਹੈ, ਜਾਂ ਜੋ ਕਿ ਹੱਲੇ ਵੀ ਸੁਲਗ ਰਹੀ ਹੈ ਪਰ ਪ੍ਰਸ਼ਾਸਨ ਸੁੱਤਾ ਪਿਆ ਹੈ, ਕਿਹਦੀ ਗਲਤੀ ਹੈ, ਸਾਨੂੰ ਕਮੈਂਟਾਂ ਦੇ ਰਾਹੀਂ ਜ਼ਰੂਰ ਦੱਸੋ। ਤੇ ਕੌਣ ਇੱਥੇ ਪ੍ਰਸ਼ਾਸਨ ਗਲਤ ਹੈ ਜਾਂ ਲੁਧਿਆਣਾ ਡੀਸੀ ਦਫ਼ਤਰ ਦੇ ਜਿਹੜੀ ਐਡਮਿਨਿਸਟ੍ਰੇਸ਼ਨ ਹੈ ਉਹ ਗਲਤ ਹੈ, ਕਿਹਦੀ ਗਲਤੀ ਦੇ ਕਾਰਨ ਇੱਥੇ ਅੱਗ ਲੱਗੀ ਹੈ? ਲੁਧਿਆਣਾ ਤੋਂ ਅਭਿਸ਼ੇਕ ਜਲੋਟਾ ਦੀ ਰਿਪੋਰਟ, SMZ news Ludhiana.